ਲਓ ਜੀ, ਆਪਣਾ ਗੇਟ ਪੱਕਾ ਹੋਈ ਜਾਂਦਾ ਸਾਰਾ ਤੇ ਇੱਧਰ ਸਾਰਾ ਕਰਤਾ ਆਪਣੇ ਪੱਕਾ। ਤੇ ਕੱਲੀ ਆਹ ਚੀਜ਼ ਰਹੀ ਕਰਨ ਵਾਲੀ ਆਪਣੀ ਪੱਕੀ। ਆਹ ਸਾਰਾ ਹੋ ਗਿਆ ਪੱਕਾ, ਕਰੋ ਚੈੱਕ। ਤੇ ਦੂਜੇ ਪਾਸੇ ਉਹ ਮਸ਼ੀਨ ਆ ਜਿਹੜੀ ਆਈ ਆ ਆਪਣੇ ਕੋਲੇ ਪੱਠਿਆਂ ਦੀ, ਇਹ ਆਈ ਹੈਗੀ ਪਿੰਡ ਖਿਆਲੇ ਤੋਂ। ਇਹਦਾ ਰਿਪੇਅਰ ਦਾ ਕੰਮ ਚੱਲੀ ਜਾਂਦਾ ਜੀ, ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋਗੇ। ਤੇ ਇੱਕ ਤਾਂ ਆਪਾਂ ਇਹਦਾ ਨਵਾਂ ਝਾਰਨਾ ਬਣਾ ਕੇ ਪਾਉਣਾ ਗਾ ਆਹ ਵਾਲਾ, ਤੇ ਬਾਕੀ ਇਹਦੀ ਪੱਤੀਆਂ ਨਵੀਆਂ ਲਾਉਣੀਆਂ ਬਣਾ ਕੇ। ਉਧਰ ਮਿਸਤਰੀ ਝਾਰਨਾ ਬਣਾਈ ਜਾਂਦਾ ਗਾ। ਮਸ਼ੀਨ ਝਾਰਨੇ ਦਾ ਨਵੇਂ ਸਰੀਏ ਲਾਏ ਨੇ, ਫਰੇਮ ਉਹੀ ਰੱਖਤਾ ਉਹਦਾ ਪੁਰਾਣਾ। ਤੇ ਬਾਕੀ ਉਧਰ ਮਿਸਤਰੀ ਤਵੀਆਂ ਖੋਲ੍ਹੀ ਜਾਂਦਾ ਗਾ, ਉਹਦੀ ਕਰਨੀ ਆ ਗਈ ਸਾਰੀ ਰਿਪੇਅਰ, ਨਵੇਂ ਤਵੇ ਪਾਉਣੇ ਨੇ ਤੇ ਬੈਰਿੰਗ ਸ਼ਾਇਦ ਸਾਰੇ ਬਣਨਗੇ ਉਹਦੇ। ਉਹੀ ਤਾਂ ਗੱਲ ਆ ਨਾ ਵੀ।
ਦਾਰੂ ਤਾਂ ਉਹੀ ਨਹੀਂ ਭੈਣ ਦੇ ਯਾਰ ਦੀ ਭੁੱਖ ਲੱਗਣ ਦਿੰਦੀ।
ਲਓ ਜੀ, ਮੱਟ ਲੋਡਰ ਮਸੀਨ ਆਈ ਹੈਗੀ, ਲਵੀ ਸਿੰਘ ਹੈਗਾ ਨਾ, ਲਵੀ ਦੀ ਮਸ਼ੀਨ ਆ ਗਈ ਬਾਈ।
ਰਵੀ ਸਿੰਘ ਤਾਂ ਕੀ ਕਰੂਗਾ?
ਦਾਰੂ ਨਹੀਂ ਉਹ ਕਰਨ ਦੀ ਮੇਰਾ, ਉਹਦਾ ਗਰਮੈਸ਼ ਕਰ ਦਿੰਦੀ ਲੀਵਰ ਚ।
ਹੋਰ ਦਾਰੂ ਕਿਤੇ ਭੁੱਖ ਲੱਗਣ ਦਿੰਦੀ ਹੈ ਜੀ।
ਆਵਾਂ ਕਿ ਖੋਲੇਗਾ ਤੂੰ? ਤੂੰ ਆਹ ਬਣਾ ਲਿਆ ਤਾਂ ਆਪੇ ਕਰ ਦੂੰ ਮੈਂ।
ਠੋਰ ਤੇ ਕੰਮ ਕਰ ਲਿਆ ਕਰ,
ਕੰਮ ਸਿੱਖ ਲਾ, ਕੰਮ ਆ ਜਾਂਦਾਗਾ।
ਖੁੱਲ ਗਏ ਨਾਰੇ ਖੋਲ ਤੇ।
ਆ ਪੁਲੀ ਅੰਦਰ ਠੋਕ ਦੇ। ਆ ਤਾਂ ਗੇਟ ਕਾ ਸਾਹਿਬ ਕੰਪਲੀਟ ਚੌੜਾ ਜਿਹਾ ਕਰਕੇ ਉਹ ਪਾਈ।
ਕੰਮ ਸਿੱਖ ਲਾ। ਉਹ ਤਾਂ ਸਿਰ ਚ ਮਾਰੇ ਇਹਦੇ, ਇੱਥੇ ਇੱਥੇ। ਹਾਂ ਨਹੀਂ, ਇੱਧਰ ਆ।
ਦੇਖ ਭਾਈ ਫਿਰ
ਮੈਂ ਚੱਕਿਆ।
ਹੈ।
ਠੀਕ ਆ, ਓਕੇ ਆ। TR ਦਾ ਨਾ 9 ਨੰਬਰ ਆ।
ਹਾਂ, ਉੱਥੇ 600 ਦਾ ਯਾਰ ਮੋਗੇ, ਉਰੇ 900 ਦਾ।
ਨਿਕਲ ਗਈ ਇਹਦੇ ਪੇੜ ਕਰ ਦੋ ਆ ਪੇੜ ਦੀ।
ਇੰਨਾ ਫਰਕ ਤਾਂ ਹੋਣਾ ਹੀ ਆ 6 ਤੇ 900 ਦਾ।
ਹੈਗਾ ਬਈ 200-250 ਰੁਪਏ ਦਾ ਫਰਕ ਇਹਦਾ।
ਤੇ ਖੁੱਲ ਗਈ ਕੰਪਲੇਨ ਬਾਹਰ
ਲਿਆਓ ਮੋਗੇ ਜਾਊਂਗਾ ਮੈਂ, 20 ਦੇ ਦਿਨ ਮੋਗੇ ਜਾਊਂ, ਸਮਾਨ ਲਿਆਉਂਗਾ ਤਾਂ ਲਿਆਊਂ
ਅੱਛਾ, ਇੰਨਾ ਫਰਕ ਆ।
ਆਪਣੇ ਰਿਸ਼ਤੇਦਾਰ ਨੇ ਉਹ।
ਮੋਗੇ ਤੋਂ। ਮੈਂ ਕਹਿ ਕੇ ਆਊਂਗਾ ਫਿਰ ਗੱਲ ਕਰਕੇ।
ਹਾਂ, ਆ ਹੁਣ ਵੀ ਕਹਿੰਦੇ ਗਾਂਧੀ ਮੈਨੂੰ ਕਹਿੰਦਾ ਸਾਡਾ ਨਾਮ ਲੈ ਲਿਆ ਕਰੋ ਵੀ ਗਾਂਧੀ ਦੇ ਰਿਸ਼ਤੇਦਾਰ ਆ। ਠੀਕ ਆ, ਕਹਿੰਦਾ ਤੁਹਾਨੂੰ ਸਹੀ।
ਲਓ ਜੀ, ਚੋਬਰ ਪਾਤਾ ਵਰਗ ਨਵਾਂ ਨੇ TR ਦਾ, ਜਮਾ ਓਰੀਜਨਲ ਪਾਇਆ ਗਾ, ਪਹਿਲਾਂ ਹੋਰ ਹੀ ਸੀ ਡੁਪਲੀਕੇਟ ਆ।
TR ਦਾ ਓਰੀਜਨਲ ਬੈਰਿੰਗ ਪਤਾ, ਇਹੋ ਜਿਹਾ ਬੈਰਿੰਗ ਮਿਲਦਾ ਨਹੀਂ ਹੈਗਾ।
ਲਓ ਵੀ
ਜਿਹੜਾ ਬੈਰਿੰਗ ਆਪਣੀ ਮਸ਼ੀਨ ਤੇ ਪੈਂਦਾ ਉਹ ਕਿਤੇ ਮਿਲਦਾ ਨਹੀਂ।
ਤਾਂ ਕੱਸਣਾ ਪਊਗਾ ਇਹ। ਫੜ, ਕੱਸੇਗਾ ਤਾਂ।
ਹਾਂ।
ਪਾਈਪ ਪਹਿਲੀ ਕਿਉਂ ਕੱਸਤੀ? ਹੈਲੋ।
ਹਾਂਜੀ।
ਪਾਈਪ ਨਹੀਂ ਕੱਸਣੀ ਪਹਿਲੀ। ਲਓ ਜੀ, ਮਸ਼ੀਨ ਜਮਾ ਕਰਤੀ ਓਕੇ, ਬੈਰਿੰਗ ਪਾਤਾ ਨਵਾਂ TR company ਦਾ, ਤੇ ਹੁਣ ਇਹ ਜਾਂਦਾਗਾ। ਅੱਧੇ ਘੰਟੇ 'ਚ ਬੈਰਿੰਗ ਪਾ ਕੇ ਤੋਰਤੀ ਮਸ਼ੀਨ ਆਪਾਂ ਨੇ। ਦੇਖ ਕਿੰਨਾ ਤੇਜ਼ ਜਾਂਦਾਗਾ। ਝਾਰਨਾ ਵੀ ਬਣ ਗਿਆ ਮਸ਼ੀਨ ਦਾ, ਕੋਲੇ ਵਾਲੀ ਦਾ। ਆਹ ਆਉਂਦਾ ਚੋਬਰ। ਲਓ ਜੀ, ਕਰੋ ਚੈੱਕ, ਗੇਟ ਦੇ ਵਿੱਚ ਮੈਂ ਮਾਰਤਾ ਕਾਲਾ ਰੰਗ। ਇਹ ਆਪਾਂ ਤਾਂ ਮਾਰਿਆ ਵੀ ਇਹਨੂੰ ਜਰ ਨਾ ਪੈ ਜੇ ਕੱਲ੍ਹ ਨੂੰ। ਕਈ ਵਾਰ ਕੀ ਹੁੰਦਾ, ਇਹ ਚਾਦਰ ਪੈ ਜਾਵੇ, ਇਹ ਜਦੋਂ ਚਾਦਰ ਪੈ ਗਈ ਤਾਂ ਇਹਦੇ ਵਿੱਚ ਜਰ ਪੈ ਜਾਂਦੀ ਹੈਗੀ। ਤਾਂ ਆਪਾਂ ਚਾਦਰ ਪਾਉਣ ਪਹਿਲਾਂ, ਚਾਦਰ ਤੋਂ ਪਹਿਲਾਂ ਆਪਾਂ ਰੰਗ ਮਾਰਤਾ ਕਾਲਾ ਜੀ। ਠੀਕ ਆ ਜੀ, ਹੁਣ ਆਪਾਂ ਵੱਢਦੇ ਹਾਂ ਪੱਤੀਆਂ ਗੇਟ ਦੇ ਥੱਲੇ ਪਾਉਣ ਵਾਸਤੇ। 25-25 ਇੰਚ ਦੀਆਂ ਹੋਣਗੀਆਂ ਪੱਤੀਆਂ ਇਹ ਆਪਣੀਆਂ, 24 ਤੇ 32 ਇੰਚ ਦੀ, 34 ਇੰਚ ਦੇ ਹੋਣਗੀਆਂ 12। ਕੰਮ ਹੀ ਸਾਰਨਾ ਜੋੜਦੇ, ਫਿਰ ਕੀ ਹੁੰਦਾ, ਕੰਮ ਹੀ ਸਾਰਨਾ।
ਪਤਲਾ ਵਾਲਾ ਮਾੜੇ ਜਿਹੇ ਨਾਲ ਇਹ ਆਇਆ ਹੋ ਸਿੱਧਾ।
ਧਾਗਾ ਮਾਰਨਾ ਆਪਾਂ ਕਿਹੜਾ।
ਬਸ ਆ ਫਿਰ ਇਹ ਝੱਲੇ ਵੀ। ਕਿੱਥੇ ਆ ਸਰੀਆ, ਕਿੱਥੇ ਆ ਸਰੀਆ, ਦਾ ਇੰਨਾ ਮੋਟਾ। ਇਹ ਤਾਂ ਇਹ ਸਿੱਧੇ ਹੋ ਰਹੇ ਨੇ, ਇਹਦਾ ਮਿੰਟ
ਆਹ ਕੁੰਡੇ ਜੇ ਪਏ ਤਾਂ ਨਾ ਦੇਸੀ ਤੁਸੀਂ ਨਵੇਂ।
ਆਹ ਇਹਦੇ ਫੜ ਲਿਆ। ਗਿਆਨੀ ਦੇ ਖਾਤੇ 'ਚ ਫੜ ਲਿਆ।
ਆਹ ਕਰ ਦਿੰਦਾ ਮੈਂ।
ਹੈਂ? ਕਿਉਂ?
ਆਹ ਸਰੀਆ ਤਾਂ ਨਹੀਂ ਕਰਦਾ ਜੀ ਕੁੰਡਿਆਂ 'ਚ।
ਬਾਹ ਪਤਲਾ ਯਾਰ, ਇਹ ਤਾਂ ਭਾਵੇਂ ਦਾ ਤਾਂ ਸੱਤ ਸੂਤ ਮੰਗੂਗਾ ਤਾਂ।
ਇਹ ਗਿਆਨੀ ਕਿਹਦੇ ਨੇ ਇਹ? ਗਿਆਨੀ ਦੇ। ਫਿਰ ਗਿਆਨੀ ਦੇ ਮੈਂ ਲਿਆ ਕੇ ਪਾ ਦੇਣਾ ਗਿਆਨੀ ਦੇ। ਵੀ ਲਾਣ ਦੇ ਗਿਆਨੀ ਨੂੰ ਚਾਹੀਦਾ, ਲੋੜ ਹੀ ਨਹੀਂ। ਪੈਸੇ ਤਾਂ ਉਹੀ ਦੇਊਗਾ ਨਾ।
ਲਓ ਜੀ, ਵੱਜ ਗਏ 9 ਮੁੰਡਿਓ ਕਹਿੰਦੇ, ਤੇ ਕੰਮ ਕਰਤਾ ਸ਼ੁਰੂ ਆਪਾਂ। ਹੌਲੀ ਹੌਲੀ ਲਵੇ ਲੱਗੀ ਜਾਂਦੇ ਨੇ ਕੰਮਾਂ ਦੇ, ਹੌਲੀ ਹੌਲੀ ਕੰਮਾਂ ਦੇ ਲਵੇ ਲੱਗੀ ਜਾਂਦੇ ਨੇ। ਹਾਂ, ਇੱਧਰ ਆ ਗਿਆ। ਹੈਂ।
ਹੌਲੀ ਹੌਲੀ।
ਇਹ ਕਹਿੰਦਾ ਮੈਂ, ਕਹਿੰਦਾ ਸਿੱਧੇ ਹੋ ਗਏ ਕੁੰਡੇ, ਕਹਿੰਦਾ ਤੇ ਜਾਨ ਬਾਹਲੀ ਆ ਗਈ, ਹੱਥਾਂ ਨਾਲ ਸਿੱਧੇ ਕਰ ਦਿੰਦਾ ਇਹ। ਪ੍ਰੈਸ ਤੇ ਪਾਊ ਵਿੰਗ, ਇਹ ਹਟਦਾ ਨਹੀਂ। ਚੱਕ, ਲੈ ਵੀ ਚੱਕ ਕੁੰਡੇ।
ਚੱਕੀਏ ਕੁੰਡਾ? ਹੈਂ ਬਾਬਾ?
ਹਾਂਜੀ।
ਚੱਕੀਏ ਕੁੰਡਾ ਕਹਿੰਦਾ।
ਚੱਕੋ।
ਡਰ ਗਿਆ ਤਾਂ ਉਹ ਭੱਜ ਗਿਆ। ਇਹ ਵੱਜੂ ਮੇਰੇ। ਹੋਰ।
ਅਸੀਂ ਬੰਦੇ ਨਹੀਂ ਓਏ।
ਦੱਬ ਦੇ ਮਾਰ ਕੇ, ਕੁਛ ਨਹੀਂ ਹੁੰਦਾ ਇਹਨੂੰ। ਲਓ ਜੀ ਮਿੱਤਰੋ, ਚੱਲੀ ਜਾਂਦਾ ਰੇਹੜੀ ਦਾ ਕੰਮ ਇੱਧਰ। ਰੇਹੜੀ ਦੇ ਮੂਹਰਲੇ ਹਿੱਸੇ ਦੀ ਪਿੰਨ ਤਿਆਰ ਹੋਈ ਜਾਂਦੀ ਹੈਗੀ। ਇਹਦੇ ਵਿੱਚ 6205 ਬੈਰਿੰਗ ਪਾਵਾਂਗੇ ਆਪਾਂ, ਦੋਨੇ ਪਾਸੇ ਪੱਕੀ ਕਰਕੇ ਵੈਲਡ ਨਾਲ। ਇਹ ਤੋਂ ਬਾਅਦ ਵੱਜੂ ਇਹ 'ਤੇ ਗ੍ਰਾਈਂਡਰ। ਚਾਸੀ ਦੀ ਬਣੀ ਪਈ ਰੇਹੜੀ ਸਾਰੀ, ਬਸ ਕੱਲਾ ਇਹਦੇ ਵਿੱਚ ਬੋਰਡ ਪਵਾਉਣਾ ਰਹਿ ਗਿਆ ਆਪਣਾ। ਇਹ ਰੇਹੜੀ ਜਾਊਗੀ, ਆਪਣੀ ਮੰਡੀ ਜਾਊਗੀ। ਇਸ ਤੋਂ ਬਾਅਦ ਤਿੰਨ ਚਾਰ ਰੇਹੜੀਆਂ ਆਪਣੇ ਕੋਲ ਹੋਰ ਨੇ ਸਾਈ ਦੀਆਂ ਤੇ ਇੱਕ ਚਾਚੀ ਦੇ।
ਚਾਚੀ ਦੇ ਘਰੋਂ ਆਉਣ ਨੂੰ ਜੀ ਨਹੀਂ ਕਰਦਾ ਸਾਡੇ ਨੂੰ।
ਜਿਹੜੀ ਆਪਣੇ ਕੋਲ ਮਸ਼ੀਨ ਆਈ ਸੀ ਉਹਦੇ ਵਾਲੀ, ਭੱਠਿਆਂ ਵਾਲੀ, ਕੋਲੇ ਵਾਲੀ, ਉਹਦੀ ਰਿਪੇਅਰ ਦਾ ਕੰਮ ਹੋਈ ਜਾਂਦਾ ਗਾ। ਉੱਪਰ ਵਾਲੀ ਕੀਪ ਹੈ, ਇਹ ਇੱਕ ਪਾਸੇ ਦਾ ਗਲ ਗਿਆ ਸੀ ਸਾਰਾ। ਆਹ ਟੋਟੇ ਨਹੀਂ ਵਿੱਚੋਂ ਕੱਟ ਕੇ ਕੱਢੇ ਸੀਗੇ ਕੱਲ੍ਹ। ਤਾਂ ਸਿਰ ਦੁਖੀ ਜਾਂਦਾ ਆਪਣਾ ਮਾੜਾ ਮਾੜਾ, ਸਿਰ ਦੁਖੀ ਜਾਂਦਾ।
ਬਾਈਕਲ ਭਾਂਡੇ ਸਾਡੀ ਉਰੇ ਹੀ ਭੱਜੀ ਜਾਂਦੀ ਆਪਣੀ।
ਜਿਹੜੀ ਆ ਚਾਦਰ ਆ ਹੈਗੀ ਆਪਣੀ 4 mm ਚਾਦਰ ਆ ਗਈ, 8 ਗੇਜ ਆ ਗਈ। ਸਮੈਲ ਕਹੀ ਮਾਰ ਦੇਣਾ ਹੋਰ ਹੀ।
ਦੂਜਾ ਰੰਗ ਆ ਜਿਹੜਾ ਤੁਸੀਂ
ਆਪਾਂ ਕਰਦੇ ਹਾਂ ਚਾਦਰਾਂ ਦੀ ਕਟਿੰਗ। ਜਿਹੜੀਆਂ ਆਹ ਚਾਦਰਾਂ ਆਪਣੇ ਤਿੰਨ, ਇਹ ਤਾਂ ਦਿੱਤੇ ਆਪਣੇ ਵੱਢ, ਤੇ ਇਹਦੀ ਰਹਿੰਦੀ ਆ ਕਟਿੰਗ ਕਰਨ ਵਾਲੀ ਥੋੜ੍ਹੀ ਥੋੜ੍ਹੀ। ਹੁਣ ਇਹ ਵਿੱਚ ਨਹੀਂ ਪੈਂਦੀ ਹੈਗੀ, ਹੁਣ ਇਹਨੂੰ ਆਪਾਂ ਵੱਢ ਦਿਆਂਗੇ। ਵੱਢ ਕੇ ਮਿਲਦੇ ਹਾਂ ਆਪਾਂ। ਲਓ ਜੀ, ਮਸ਼ੀਨ ਹੋ ਗਈ ਓਕੇ ਜਮਾਂ। ਕਦੇ ਨਟ ਰਹਿ ਗਏ ਪਾਉਣ ਵਾਲੇ। ਇੱਥੇ ਸਾਫ ਕਰਦਾ। ਵਿਚਲਾ ਜੁਗਾੜ ਸਾਰਾ ਨਵਾਂ ਪਾਤਾ ਆਪਾਂ ਨੇ। ਤੇ ਪਹਿਲਾਂ ਨਾ ਮੋਟਰ ਉੱਪਰ ਚੱਕਤੀ।
ਫੁੱਲ ਰਿਪੇਅਰ ਕਰਤੀ ਮਸ਼ੀਨ ਦੀ ਸਾਰੀ, ਹੁਣ ਉਹ ਨਵੀਂ ਹੋ ਗਈ ਇੱਕ ਤਰ੍ਹਾਂ ਦੀ।
ਉਹ ਦੂਜਾ ਘਰ ਲਾਡੀ ਦੇ ਕੇ ਨਹੀਂ ਗਿਆ ਆਪਣਾ?
ਨਾ, ਦੇ ਕੇ ਨਹੀਂ ਗਿਆ ਜੀ।
ਉਹਨੂੰ ਫੋਨ ਕਰੋ, ਮੈਂ ਯਾਰ ਇਹ ਨਾ ਖੜ ਕਮਾ ਦੇ ਉਹਨੂੰ ਕਿਤੇ ਹੋਰ।
ਮੈਂ ਉਹਨੂੰ ਕਿਹਾ ਸੀ, ਉੱਥੇ ਨਾ ਉੱਥੇ ਨੂੰ ਗਿਆ ਸੀ ਮੈਂ ਕਿਹਾ ਯਾਰ ਤੂੰ ਘਰੇ ਜਾ ਕੇ ਧਰ ਦਿੰਦਾ ਇਹਨੂੰ।
ਹੋਰ ਯਾਰ, ਉਹਨੂੰ ਫੋਨ ਕਰਕੇ ਮੈਂ ਤਾਂ ਦੋ ਵਾਰਾਂ ਗਿਆ, ਮੈਂ ਕਿਹਾ ਪਾਣੀ ਨਾ ਦੇ ਕੇ ਬਿਨਾਂ ਗਿਆ ਥੋੜੀ, ਮੈਂ ਕਿਹਾ ਸੰਦੀ ਨਾ ਦਿਓ ਯਾਰ ਉਹਨੂੰ।
ਕਿਹੜਾ ਲਾਡੀ?
ਲਾਡੀ ਚੀਨੇ ਕਾ।
ਫਿਰ ਮੈਂ ਤੂੜੀ ਵਾਲੇ ਤੇ ਲਿਆਂਦਾ ਖੜਾ। ਉਹ ਕਹਿੰਦਾ ਲਾਡਾ ਅੰਦਰ ਲੈ ਗਿਆ ਤੁਹਾਡੇ ਮੈਂ ਕਿਹਾ ਹਾਂ, ਸਾਡਾ ਹੀ ਹੈ।
ਲਓ ਜੀ, ਕਹਿੰਦੇ ਇੱਧਰ ਰੇਹੜੀਆਂ ਬਣਾਈ ਜਾਂਦਾ ਮੁੰਡਾ ਇਹ।
ਕਹਿੰਦਾ ਉਹ ਤਾਂ ਤੂੜੀ ਵਾਲੇ ਚ ਸਿੱਟ ਗਿਆ ਆਰਾਮ ਨਾਲ, ਤੂੜੀ ਵਾਲੇ ਚ ਸਿੱਟ ਗਿਆ ਆ ਬਾਹਰ ਬਾਹਰ ਥੋੜੀ ਕਰਦੇ ਹੁੰਦੇ ਆ ਯਾਰ।
ਤੇ ਰੇਹੜੀ ਦੀ ਹਿੱਸਾ ਫਿੱਟ ਹੋ ਗਿਆ। ਕਰਤਾ ਫਿੱਟ ਓਏ?
ਕਰੀ ਜਾਂਦਾ, ਟਾਂਕੇ ਲਾ ਕੇ ਖੜਾ ਹੈ।
ਜਾਂ ਫਿਰ ਆਪੇ ਆ।
ਜੌਨ ਸੀਨਾ ਆ ਜਾਂਦਾ ਕਦੇ ਕਦੇ ਭੈਣ ਦਾ ਨਾ ਵਿੱਚ।
ਹਿੱਸਾ ਫਿੱਟ ਹੋ ਗਿਆ ਰੇਹੜੀ ਦੇ, ਕਰੋ ਚੈੱਕ।
ਆਹ ਦੂਜੀ ਰੇਹੜੀ ਦੀਆਂ ਐਂਗਲਾਂ ਵੱਢ ਲਈ।
ਤਿੰਨ ਰੇਹੜੀ ਤੁਸੀਂ ਹੋਰ ਬਣਾਉਣੀ ਆ ਜੀ।
ਜੇ ਕੋਈ ਬੰਦਾ ਆਏਗਾ ਕੋਈ ਆ ਸਕਦਾ ਵਰਕਸ਼ਾਪ ਤੇ, ਖੁੱਲੀ ਛੁੱਟੀ ਆ, ਪੈਸੇ ਦੇ ਦਾਂਗੇ। ਬੰਦਾ ਰੱਖ ਲਓ ਵਧੀਆ ਬੰਦਾ।
ਪ੍ਰੈਸ਼ਰ ਮੈਂ ਆਹ ਲੋਹਾ ਭੰਨੀ ਜਾਂਦਾ। ਉਹ ਲਾਈਟ ਕਿਵੇਂ ਕਰੀ ਜਾਂਦੇ ਆ, ਵਿੰਗੀ ਜਿਹੀ ਹੋਈ ਜਾਂਦੀ ਆ।
ਲੋਹਾ ਭੰਨ ਕੀ ਬਣੂ ਹੈ? ਲੋਹਾ ਭੰਨ ਕੀ ਬਣੂਗਾ ਉਹਦਾ? ਬੜਾ ਲਾਉਣਾ ਬੰਦਾ ਮੈਂ ਤੇ ਹੈ। 23 4 2 ਫੁੱਟ ਚਾਹੀਦਾ ਆਪਾਂ ਨੂੰ। 2 ਫੁੱਟ ਚੌੜੇ ਚੈਨਲ ਚਾਹੀਦੇ ਨੇ, ਇਹ ਫਿਰਦੇ ਨੇ 26 4 ਤੇ।
ਅੱਛਾ।
2 ਫੁੱਟ ਚੌੜੇ ਚਾਹੀਦੇ ਆ। ਉੱਤੋਂ ਵੜਦਾ ਇਹ 23 4, 4 ਫੁੱਟ ਦਾ ਫਰਕ ਰਹਿ ਗਿਆ ਸਾਰਾ। ਸਤਿ ਸ੍ਰੀ ਅਕਾਲ ਜੀ।
ਲਾਈ ਕਰੋ ਚੈੱਕ, ਜਮਾਂ ਸਿੱਧਾ ਨਾ ਪਿਆ ਤੱਕਲੇ ਵਾਂਗੂ ਆਪਣਾ।
ਜੇ ਮਾੜਾ ਮੋਟਾ ਵਿੰਗ ਹੋਇਆ ਮੋਬਾਈਲ ਵਿੱਚ ਦੀ ਕੱਢ ਦਿਓ ਚੰਗਾ।
ਦੇਖ, ਆਹ ਵੀ ਚੈੱਕ ਕਰੋ, ਜਮਾਂ ਸਿੱਧਾ ਪਿਆ। ਜਮਾਂ ਹੀ ਦਿਖਾਉਂਦਾ ਅਵਤਾਰ ਬੁੱਟਰ ਉਹਦੀਆਂ ਕੋਰਾਂ ਕੰਧਾਂ ਦੀਆਂ। ਕਰੋ ਜੀ ਚੈੱਕ। ਲਾਈ ਚੋਬਰੋ, ਕਰੋ ਚੈੱਕ, ਜਮਾਂ ਓਕੇ ਦੀ ਰਿਪੋਰਟ ਚ ਆ ਕੰਮ। ਜਿਹੜਾ ਵੀ ਕੰਮ ਕਰੀਦਾ ਜਮਾਂ ਐਂ ਕਰੀਦਾ ਟਿਕਾ ਕੇ। ਠੀਕ ਹੈ ਜੀ, ਬਣੇ ਰਹੋ ਆਪਣੇ ਬਲੌਗ ਨਾਲ ਤੇ ਵੀਡੀਓ ਨਾਲ, ਤੁਹਾਨੂੰ ਆਪਾਂ ਨਵੀਂ ਨਵੀਂ ਅਪਡੇਟ, ਨਵੀਂ ਨਵੀਂ ਜਾਣਕਾਰੀ ਤੇ ਨਵੇਂ ਨਵੇਂ ਕੰਮ ਨਾਲ ਮਿਲਾਉਂਦੇ ਰਹਾਂਗੇ।